ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡੇ punjabi culture ਵਿੱਚ ਬਹੁਤ ਬਹੁਤ ਸਵਾਗਤ ਹੈ। ਹੋਰ ਦੱਸੋ ਜੀ, ਠੀਕ ਠਾਕ ਹੋ? ਗਰਮੀ ਤੋਂ ਵਧੀਆ ਹੋ? ਬਹੁਤ ਜ਼ਿਆਦਾ ਗਰਮੀ ਪੈਂਦੀ ਹੈ। ਆਪਾਂ ਧਰਾਂਗੇ ਜੀ ਦਾਲ ਛੋਲਿਆਂ ਦੀ, ਪੀਲਿਆਂ ਦਲੇ ਹੋਏ ਹੈਗੇ, ਕੱਦੂ ਪਾ ਕੇ ਬਣਾਵਾਂਗੇ ਆਪਾਂ। ਸਭ ਤੋਂ ਪਹਿਲਾਂ ਜੀ ਆਪਾਂ ਪਾਵਾਂਗੇ ਹਲਦੀ, ਨਮਕ, ਥੋੜੀ ਜਿਹੀ ਮਿਰਚ। ਹਰੀਆਂ ਮਿਰਚਾਂ ਆਪਾਂ ਪਾਵਾਂਗੇ ਵੱਧ, ਲਾਲ ਤਾਂ ਮੈਂ ਘੱਟ ਪਾਉਂਦੀ ਹਾਂ ਗਰਮੀ 'ਚ ਬਹੁਤ ਜ਼ਿਆਦਾ। ਇੱਕ ਚਮਚਾ ਆਪਾਂ ਪਾਵਾਂਗੇ ਘਿਓ ਦਾ, ਕਿਉਂਕਿ ਆਪਣੀ ਦਾਲ ਬਾਹਰ ਨਹੀਂ ਨਿਕਲਦੀ। ਜੇ ਆਪਾਂ ਘਿਓ ਨਾ ਪਾਈਏ ਤਾਂ ਦਾਲ ਬਾਹਰ ਆ ਜਾਂਦੀ ਹੈ। ਥੋੜ੍ਹਾ ਜਿਹਾ ਉਬਾਲਾ ਆ ਜਾਂਦੇ ਜੀ, ਫਿਰ ਆਪਾਂ ਦਾਲ ਪਾਵਾਂਗੇ। ਉਦੋਂ ਬਾਅਦ ਆਪਾਂ ਜਦੋਂ ਅੱਧ ਰਿੱਝੀ ਜਿਹੀ ਹੋ ਗਈ, ਵਿੱਚ ਕੱਦੂ ਪਾਵਾਂਗੇ ਕੱਟ ਕੇ। ਉਹ ਸਾਰਾ ਕੁਛ ਆਪਾਂ ਦਿਖਾਵਾਂਗੇ ਤੁਹਾਨੂੰ। ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ, ਮੱਝਾਂ ਨੂੰ ਬਹੁਤ ਜ਼ਿਆਦਾ ਔਖਾ। ਹੁਣ ਨਵਾਈਆਂ ਠੰਡੇ ਪਾਣੀ ਨਾਲ, ਦੋ ਦੋ ਤਿੰਨ ਤਿੰਨ ਵਾਰੀ ਨਵਾਈ ਦੀ ਹੈ। ਸੇਕ ਪੈਂਦਾ ਪੂਰਾ ਜ਼ਿਆਦਾ, ਜਿਵੇਂ ਵੋਟਾਂ ਦਾ ਨਹੀਂ ਜ਼ਿਆਦਾ ਭਖਿਆ ਪਿਆ ਪੂਰਾ, ਉਹ ਹੁਣ ਨਹੀਂ ਜ਼ਿਆਦਾ ਹੋਇਆ ਪਿਆ ਗਰਮੀ ਦਾ ਵੀ। ਦੋ ਦਿਨ ਹੋ ਗਏ, ਤਾਂਹੀਓ ਮੈਨੂੰ ਬਲੌਗ ਪਾਉਣ ਨੂੰ ਜੀ ਨਹੀਂ ਕਰਦਾ। ਸਵੇਰੇ ਅੰਦਰ ਹੀ ਵੜ ਜਾਈਦਾ ਤੇ ਛੇ ਵਜੇ ਬਾਹਰ ਨਿਕਲਦੇ ਆਂਗੇ। ਗਰਮੀ ਬਾਹਲੀ ਪੈਂਦੀ, ਤਾਂਹੀਓ ਮੈਂ ਘੱਟ ਉਹ ਕਰਦਾ। ਜੇ ਛੁੱਟੀਆਂ ਛੁੱਟੀਆਂ ਹੋਣ ਫਿਰ ਪਾ ਦਿਆ ਕਰਾਂਗੇ ਵਿੱਚ ਵੀ ਲਗਾਤਾਰ ਵਿੱਚ ਵੀ। ਹੁਣ ਤਾਂ ਹੀ ਆਇਆ ਕਰਨਗੇ ਟੁੱਟਵੇਂ ਜੇ, ਗਰਮੀ ਬਹੁਤ ਜ਼ਿਆਦਾ ਆ। ਲਓ ਜੀ, ਉਬਾਲਾ ਆ ਗਿਆ। ਠੰਡੀ ਹੁੰਦੀ ਹੈ ਨਾਲੇ ਕੱਦੂ ਦੀ ਦਾਲ ਤੇ ਛੋਲਿਆਂ ਦੀ ਦਾਲ ਬਹੁਤ ਵਧੀਆ ਲੱਗਦੀ ਹੈ। ਇਹ ਮੈਂ ਧੋ ਲਈ ਸੀਗੀ ਦੋ ਤਿੰਨ ਵਾਰੀ। ਸਬਜ਼ੀਆਂ ਵੀ ਹੁਣ ਕੱਦੂ, ਭਿੰਡੀਆਂ, ਹੋਰ ਸਬਜ਼ੀ ਜੀ ਨਹੀਂ ਕਰਦਾ, ਇਸ ਕਰਕੇ ਆਪਾਂ। ਲਓ ਜੀ, ਇਹ ਆਪਣੀ ਦਾਲ ਅੱਧ ਰਿੱਝੀ ਚ ਪਾਵਾਂਗੇ ਕੱਦੂ। ਆਪਾਂ ਕੱਦੂ ਕੱਟ ਕੇ, ਚਲੋ ਆਪਾਂ ਚੱਲਦੇ ਹਾਂ ਅੰਦਰ। ਲਓ ਜੀ, ਆਪਾਂ ਆ ਗਏ ਬਾਹਰ। ਦੋ ਕੱਦੂ ਲੈ ਲਏ, ਮਿਰਚਾਂ ਲੈ ਲਈਆਂ ਛੇ ਪਤਲੀਆਂ ਪਤਲੀਆਂ, ਕਿਉਂਕਿ ਹਰੀਆਂ ਕੱਚੀਆਂ ਨਹੀਂ ਆ। ਟਮਾਟਰ ਲੈ ਲਏ ਚਾਰ, ਦੋ ਲੈ ਲਏ ਪਿਆਜ਼। ਬਾਕੀ ਬਸ ਗਰਮੈਸ਼ ਬਹੁਤ ਜ਼ਿਆਦਾ ਹੈ, ਹੋਰ ਨਹੀਂ ਪਾਉਂਦੇ ਕੁਛ ਵੀ। ਨਿੱਕੇ ਨਿੱਕੇ ਕੱਦੂ ਆ, ਹੁਣ ਤਾਂ ਕੱਦੂ ਸਸਤੇ ਹੋ ਗਏ, ਵੀਹ ਰੁਪਏ ਕਿੱਲੋ। ਦਹੀਂ 'ਚ ਵੱਧ ਤੋਂ ਵੱਧ ਖਾਇਆ ਕਰੋ ਤੇ ਸਬਜ਼ੀ ਇਹਦੀ ਕੱਦੂ ਦੀ ਠੰਡੀ ਹੁੰਦੀ ਹੈ, ਪਰ ਬੱਚਿਆਂ ਨੂੰ ਨਹੀਂ ਵਧੀਆ ਲੱਗਦੀ, ਸਾਡਿਆਂ ਨੂੰ। ਕੋਫਤੇ ਜਾਂ ਬਸ ਪਕੌੜੇ ਪਕੂੜੇ ਦਾ ਖਾ ਲੈਂਦੇ ਆ, ਊਂ ਸਬਜ਼ੀ ਨਹੀਂ ਖਾਂਦੇ। ਇਹ ਆਪਾਂ ਅੱਧ ਰਿੱਝੀ 'ਚ ਪਾਵਾਂਗੇ ਜਦੋਂ ਨਾ ਥੋੜ੍ਹੀ ਦਾਲ ਰਿੱਝ ਗਈ, ਕਿਉਂਕਿ ਜੇ ਆਪਾਂ ਪਹਿਲਾਂ ਪਾਤੀ ਨਾ ਫਿਰ ਘੁਲ ਜਾਂਦੇ ਆ, ਪਤਾ ਨਹੀਂ ਲੱਗਦਾ ਵੀ ਕੱਦੂ ਪਾਇਆ ਕਿ ਪਾਇਆ ਨਹੀਂ। ਇਸ ਕਰਕੇ ਆਪਾਂ ਬਾਅਦ 'ਚ ਪਾਵਾਂਗੇ।
ਲਓ ਜੀ, ਆਪਾਂ ਕੱਦੂ ਧੋ ਲਏ, ਨਾਲ ਪਿਆਜ਼ ਵੀ ਧੋ ਲਏ। ਮੈਂ ਕਿਹਾ ਬਿੰਦੇ ਬਿੰਦੇ ਉੱਠਣਾ ਪਊਗਾ ਆਪਾਂ ਨੂੰ। ਪਿਆਜ਼ ਮੈਂ ਛਿੱਲ ਕੇ ਧੋਣੀ ਹੁੰਦੀ ਆ। ਬਹੁਤ ਵਧੀਆ ਲੱਗਦਾ ਕੱਦੂ ਦੀ ਸਬਜ਼ੀ ਵਿੱਚ ਪਾ ਕੇ ਛੋਲਿਆਂ ਦੀ ਦਾਲ। ਨਿੱਕੀ ਨਿੱਕੀ ਫਾੜੀ ਦੇ ਕੱਟ ਕੇ ਪਾ ਦਾਂਗੇ ਆਪਾਂ। ਗਰਮੀ 'ਚ ਤਾਂ ਪਾਣੀ ਵੱਧ ਤੋਂ ਵੱਧ ਪੀਣਾ ਚਾਹੀਦਾ ਹੈਗਾ। ਗਿੱਲਾ ਕੱਪੜਾ ਲੈ ਕੇ ਰੱਖੇ। ਹਾਲੇ ਤਾਂ ਸਟਾਰਟ ਹੀ ਹੋਈ ਹੈ, ਪਤਾ ਨਹੀਂ ਕਿਵੇਂ ਲੰਘਣਗੇ, ਦੋ ਚਾਰ ਮਹੀਨੇ ਪਏ ਆ। ਨੌਵੇਂ ਦਸਵੇਂ 'ਚ ਜਾ ਕੇ ਠੰਡ ਹੁੰਦੀ ਹੈ ਕਿਤੇ। ਮੱਝਾਂ ਨੂੰ ਵਿਚਾਰਿਆਂ ਨੂੰ ਔਖਾ ਹੋ ਜਾਂਦਾ, ਆਪਾਂ ਚੱਲ ਫਿਰ ਵੀ ਪਸ਼ੂ ਜਿਹੜੇ ਕਿੱਲੇ ਦੇ ਬੰਨੇ ਹੈਗੇ, ਅਣਬੋਲ ਹੁੰਦੇ ਹੈਗੇ ਵਿਚਾਰੇ। ਮੱਝ ਰਿੰਗੀ ਜਾਂਦੇ ਧਾਰ ਨੂੰ, ਇਹਨੂੰ ਵੀ ਪਤਾ ਟਾਈਮ ਦਾ। ਸਕੂਲ ਵੀ ਸੁਨੇਹਾ ਲਗਾ ਲੱਗਣ ਲੱਗ ਗਏ ਹੁਣ, ਵਿੱਚ ਵਿੱਚ ਤਾਂ ਛੁੱਟੀਆਂ ਕਰਤੀਆਂ ਸਰਕਾਰ ਨੇ। ਆਪਾਂ ਜਿੱਥੇ ਸਾਢੇ ਚਾਰ ਉੱਠਦੇ ਸੀ, ਉੱਥੇ ਚਾਰ ਸ਼ੁਰੂ ਕਰਤਾ, ਚਾਰ ਵਜੇ ਉੱਠਣਾ। ਚਲੋ ਜੀ, ਮੈਂ ਇਹ ਸਾਰਾ ਕੱਦੂ ਕੱਟ ਲਈਏ, ਨਾਲੇ ਆਪਾਂ ਪਿਆਜ਼ ਟਮਾਟਰ, ਫਿਰ ਮਿਲਦੇ ਹਾਂ, ਠੀਕ ਹੈ। ਲਓ ਜੀ, ਆਪਾਂ ਆ ਗਏ ਚੁੱਲ੍ਹੇ ਕੋਲੇ। ਕੱਦੂ ਕੱਟ ਲਿਆ ਜੀ ਆਪਾਂ, ਪਿਆਜ਼ ਟਮਾਟਰ, ਅੱਧ ਕੱਚੀ ਦਾਲ ਹੋ ਗਈ। ਦੇਖੋ, ਮੈਂ ਨਾਲ ਦੀ ਨਾਲ ਨਹੀਂ ਪਾਉਂਦੀ ਹੁੰਦੀ, ਇਹਨੂੰ ਆਪਾਂ ਬਾਅਦ ਚ ਲਾਵਾਂਗੇ ਤੜਕਾ। ਸੇਕ ਮੂੰਹ ਨੂੰ ਇੰਨਾ ਪੈਂਦਾ ਗਾ, ਅੰਤੋਂ ਪਰੇ। ਬੁੜੀਆਂ ਕਹਿੰਦੀਆਂ ਨੇ ਅੰਤੋਂ ਪਰੇ ਆ ਭਾਈ। ਲਓ ਜੀ, ਆਪਾਂ ਢੱਕ ਕੇ ਇਹਨੂੰ ਦਸ ਪੰਜ ਮਿੰਟ ਹੋਰ ਪਕਾ ਦਈਏ, ਕਿਉਂਕਿ ਅੱਗ ਹਲੇ ਥੋੜ੍ਹੀ ਰੱਖਾਂਗੇ, ਹਲੇ ਥੋੜ੍ਹਾ ਸੁਨੇਹਾ ਗਾ। ਆਪਾਂ ਸਬਜ਼ੀ ਧਰਤੀ, ਸੁਨੇਹਾ ਬਣਾ ਲਾਂਗੇ ਰੋਟੀ ਟੁੱਕ। ਇਹਨੂੰ ਆਪਾਂ ਲੈ ਜਾਂਦੇ ਹਾਂ ਅੰਦਰ, ਆਪਾਂ ਤੜਕਾ ਇੱਥੇ ਹੀ ਲਾਵਾਂਗੇ, ਦਿਖਾਵਾਂਗੇ ਤੁਹਾਨੂੰ। ਹੁਣ ਸਬਜ਼ੀ ਜਦੋਂ ਰਿੱਝ ਗਈ, ਆਪਾਂ ਉਦੋਂ ਦਿਖਾਵਾਂਗੇ ਤੁਹਾਨੂੰ ਤੜਕਾ ਲਾਉਣ ਵੇਲੇ, ਠੀਕ ਹੈ ਜੀ। ਦੇਖੋ ਜੀ, ਆਪਾਂ ਨੂਣ ਮਿਰਚ ਅੰਦਰ ਹੀ ਮੈਂ ਨਾ ਤੜਕਾ ਭੁੰਨ ਲਿਆ ਸੀਗਾ। ਦੇਖੋ ਇਸ ਤਰ੍ਹਾਂ ਲਸਣ, ਪਿਆਜ਼, ਟਮਾਟਰ ਵਿੱਚ ਆਪਾਂ ਪਾਤੀ ਇੱਕ ਪੈਚ ਮੈਗੀ ਮਸਾਲੇ ਦਾ, ਬਹੁਤ ਵਧੀਆ ਲੱਗਦੀ ਹੈ ਇਹਦੇ ਨਾਲ ਮੈਨੂੰ। ਆਪਾਂ ਲਾਹਾਂਗੇ ਚੁੱਲ੍ਹੇ ਤੋਂ ਪਤੀਲਾ।
ਕਿਉਂਕਿ ਨਾ ਮੈਂ ਅੰਦਰ ਇਸ ਕਰਕੇ ਭੁੰਨ ਲਈ, ਬਹੁਤ ਜ਼ਿਆਦਾ ਸੇਕ ਪੈਂਦਾ ਚੁੱਲ੍ਹੇ ਦਾ। ਦੇਖੋ ਜੀ, ਕਿੰਨੀ ਸੋਹਣੀ ਪੀਲਾ ਪੀਲਾ ਰੰਗ ਆ ਗਿਆ। ਮੈਂ ਕੜਾਹੀ 'ਚ ਇਸ ਕਰਕੇ ਤੜਕਾ ਭੁੰਨ ਲਿਆ, ਆਪਾਂ ਇਸੇ 'ਚ ਹੀ ਕੱਢ ਦਿਆਂਗੇ ਸਵੇਰੇ। ਫਿਰ ਜਦੋਂ ਬੱਚੇ ਸਕੂਲ ਜਾਂਦੇ ਆ, ਬਿਜਲੀ ਵਾਲੇ ਚੁੱਲ੍ਹੇ 'ਤੇ ਮੈਂ ਗਰਮ ਕਰਨੀ ਧਰ ਦਿੰਦੀ ਸਬਜ਼ੀ, ਨਾਲੇ ਇਹ ਫਰਿੱਜ 'ਚ ਟਿਕ ਜਾਂਦੀ ਹੈ। ਜਿਹੜੀ ਖਾਣੀ ਹੋਊ ਖਾ ਲੈਣਗੇ ਨੇ ਬੱਚੇ, ਫਿਰ ਆਪਾਂ ਇਸ ਕੜਾਹੀ 'ਚ ਹੀ ਕੱਢ ਦਿਆਂਗੇ ਫਰਿੱਜ 'ਚ ਧਰਨ ਵਾਸਤੇ। ਦੇਖੋ ਕਿੰਨਾ ਵਧੀਆ ਮੇਲ ਆ ਕੱਦੂ ਤੇ ਦਲੇ ਹੋਏ ਛੋਲਿਆਂ ਦੀ ਦਾਲ ਦਾ। ਅੱਗੇ ਵਿੱਚ ਟਿੰਡਵਾਂ ਵੀ ਪਾ ਲੈਂਦੇ ਸੀਗੇ, ਖੇਤ 'ਚ ਲੱਗਦੇ ਆ, ਬਹੁਤ ਵਧੀਆ ਲੱਗਦੀ ਟਿੰਡਵਾਂ ਨਾਲ ਵੀ। ਦੇਖੋ ਜੀ, ਤੁਸੀਂ ਦੇਖ ਸਕਦੇ ਹੋ। ਥੋੜ੍ਹਾ ਜਿਹਾ ਆਪਾਂ ਹੋਰ ਪਕਾ ਦਿਆਂਗੇ, ਕਿਉਂਕਿ ਐਂ ਆ ਆਪਾਂ ਤੜਕਾ ਪਾਇਆ ਵਿੱਚ ਮਿਕਸ ਹੋ ਜੂ ਸਮਾਰ ਕੇ। ਚੁੱਲ੍ਹੇ ਤੇ ਆਪਾਂ ਥੋੜ੍ਹਾ ਸੇਕ ਹੋਰ ਲਵਾ ਦਿੰਦੇ ਹਾਂ। ਲਓ ਜੀ, ਪੰਜ ਕੁ ਮਿੰਟ ਹੋ ਗਏ ਆਪਣੇ ਤੜਕੇ ਪਾਏ ਨੂੰ। ਚੁੱਲ੍ਹੇ ਤੇ ਆਪਾਂ ਧਰਤੇ ਸੀ ਸੇਕ ਲੱਗਣ ਖਾਤਰ, ਮਿਕਸ ਹੋ ਗਿਆ ਹੁਣ। ਦਾਲ ਆਪਣੀ ਮਿਕਸ ਹੋ ਗਈ ਹੋਣੀ। ਦੇਖ ਸਕਦੇ ਹੋ ਕਿੰਨਾ ਪਿਆਰਾ ਕਲਰ ਆ ਗਿਆ। ਬਹੁਤ ਹੀ ਵਧੀਆ ਬਣ ਗਈ, ਟੇਸਟੀ ਟੇਸਟੀ, ਸਾਡੇ ਮਨਪਸੰਦ ਦੀ ਸਬਜ਼ੀ ਆ, ਬਹੁਤ ਜ਼ਿਆਦਾ ਵਧੀਆ ਲੱਗਦੀ ਆ। ਆਪਾਂ ਇਹ ਕੜਾਹੀ 'ਚ ਕੱਢ ਦਿੰਨੇ ਆ, ਕਿਉਂਕਿ ਹਲੇ ਥੋੜ੍ਹਾ ਸੁਨੇਹਾ ਗਾ, ਜੇ ਆਪਾਂ ਨੂੰ ਲੱਗਿਆ ਤਾਂ ਆਪਾਂ ਚੁੱਲ੍ਹੇ ਤੇ। ਦੇਖੋ ਜੀ, ਨਾਲੇ ਸਿਹਤ ਲਈ ਵਧੀਆ ਹੁੰਦੀ ਹੈ ਕਿ ਕੱਦੂ ਠੰਡਾ ਤੇ ਦਾਲ ਵੀ ਇਹ ਛੋਲਿਆਂ ਦੀ ਠੰਡੀ ਤੇ ਤਾਕਤਵਰ ਹੁੰਦੀ ਹੈ। ਆਪਾਂ ਨੂੰ ਇਹ ਰੋਜ਼ ਹੀ ਜੀ ਸਵੇਰੇ ਸਬਜ਼ੀ ਬਣਾ ਲਓ, ਸ਼ਾਮ ਨੂੰ ਤਾਂ ਕੋਈ ਨਾ ਕੋਈ ਦਾਲ, ਹਲਕਾ ਫੁਲਕੀ ਖਾਣਾ ਚਾਹੀਦਾ ਗਾ। ਅੱਗੇ ਆਪਾਂ ਹਾਰੇ 'ਚ ਬਣਾ ਲੈਂਦੇ ਸੀਗੇ, ਹੁਣ ਜਲਦੀ ਧਰ ਕੇ ਆਪਾਂ ਨਾਲ ਦੀ ਨਾਲ ਰੋਟੀ ਲੱਗ ਜਾਂਗੇ, ਕਿਉਂਕਿ ਗਰਮੀ ਪੈਂਦੀ ਸਵੇਰੇ ਵੀ ਐ ਹੁੰਦਾ ਜਰਕ ਜਰਕ ਅੰਦਰ ਵੜ ਜਾਈਏ, ਸ਼ਾਮ ਨੂੰ ਵੀ ਐਂ ਹੁੰਦਾ ਜੀ ਆਪਾਂ ਰੋਟੀ ਬਣਾ ਕੇ ਤੇ ਆਪਦਾ ਸੁਨੇਹਾ ਕੂਲਰ ਮੂਹਰੇ ਹੋ ਜਾਈਏ, ਗਰਮੀ ਜ਼ਿਆਦਾ ਪੈਂਦੀ ਹੈਗੀ। ਧਰ ਤਾਂ ਮੈਂ ਬਿਜਲੀ ਵਾਲੇ ਚੁੱਲ੍ਹੇ 'ਤੇ ਵੀ ਦਿੰਦੀ, ਪਰ ਕੂਲਰ ਸਾਰਾ ਦਿਨ ਚੱਲੀ ਜਾਂਦਾ ਸਵੇਰੇ ਰਾਤ ਨੂੰ, ਹੈ ਨਾ। ਫਿਰ ਇੱਧਰ ਮੱਝਾਂ 'ਤੇ ਹੋ ਗਿਆ ਪੱਖਾ ਅਤੇ ਪਾਣੀ ਵਾਲੀ ਮੋਟਰ ਹੋ ਗਈ, ਹੈ ਨਾ, ਹਰੇਕ ਚੀਜ਼ ਹੀ ਬਿਜਲੀ 'ਤੇ ਹੋ ਗਈ, ਚੁੱਲ੍ਹਾ ਹੋ ਗਿਆ ਬਿਜਲੀ ਵਾਲਾ, ਪ੍ਰੈੱਸ ਹੋ ਗਈ, ਫਰਿੱਜ ਹੋ ਗਿਆ, ਦਿਨ ਰਾਤ ਉਹ ਵੀ ਨਹੀਂ ਬੰਦ ਹੁੰਦਾ ਗਾ। ਅੱਗੇ ਤਾਂ ਸਰਦੀਆਂ 'ਚ ਆਪਾਂ ਘੰਟਾ ਕੁ ਬੰਦ ਕਰ ਦਿੰਦੇ ਸੀ, ਹੁਣ ਨਹੀਂ ਕਰਦੇ, ਕਿਉਂਕਿ ਜੀ ਕੱਟ ਤਾਂ ਆਪਣੇ ਲੱਗਦਾ ਨਹੀਂ ਗਾ ਫਿਰ ਵੀ, ਪਰ ਮੈਂ ਨਹੀਂ ਕਦੇ ਬੰਦ ਕਰਦੀ। ਲਓ ਜੀ, ਆਪਣੀ ਸਬਜ਼ੀ ਹੋ ਗਈ ਰੈਡੀ। ਤੇ ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਓ ਜੀ। ਜੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਜੀ ਕੱਲ੍ਹ ਨੂੰ ਨਵੇਂ ਬਲੌਗ ਨਾਲ, ਜੇ ਜੇ ਗਰਮੀ ਘੱਟ ਹੋਈ। ਮੈਨੂੰ ਤਾਂ ਗਰਮੀ ਤੋਂ ਥੋੜ੍ਹਾ ਜਿਹਾ ਐਂ ਜਾਂਦਾ ਵੀ ਅੰਦਰ ਹੀ ਬੈਠੇ ਰਹਿੰਦੇ ਆਂਗੇ। ਚਲੋ ਜੀ, ਵੀਡੀਓ ਦਾ ਆਪਾਂ ਇੱਥੇ ਹੀ ਕਰ ਦਾਂਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।